ਕੋਈ ਉਹ ਕੀ ਕੁਝ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਔਰ ਕੀ ਵਿਚਾਰ ਚਰਚਾ ਹੋਈ ਦੇਖੋ ਵਿਦਿਆਰਥੀਆਂ ਦਾ ਜਿਹੜਾ ਪ੍ਰੋਗਰਾਮ ਹੈ ਜਿਹੜਾ ਇਹਨਾਂ ਨੇ ਕੀਤਾ ਸੀ ਸਭੂ ਕੇਂਦਰ ਦਾ ਜਿਹੜਾ ਫੈਸਲਾ ਸੀ ਸੈਨੇਟ ਨੂੰ ਉਹ ਛੋਟਾ ਕਰਨ ਦਾ ਜਾਂ ਸੈਨੇਟ ਦੇ ਬਾਰੇ ਕੋਈ ਵਿਚਾਰ ਚਰਚਾ ਦੇ ਵਾਸਤੇ ਨੋਟਿਸ ਭੇਜਿਆ ਸੀ ਉਹ ਭਾਵੇਂ ਕੇਂਦਰ ਨੇ ਵਾਪਸ ਲੈ ਲਿਆ ਪਰ ਅਸੀਂ ਇਹਨਾਂ ਨੂੰ ਸਲਾਹ ਦਿੱਤੀ ਹੈ ਵੀ ਇਸ ਗੱਲ ਤੇ ਕਾਫੀ ਨਹੀਂ ਹੈ ਇਹ ਗੱਲ ਜੇ ਉਹਨਾਂ ਨੇ ਵਾਪਸ ਲੈ ਲਿਆ ਤਾਂ ਨੀਅਤ ਨਹੀਂ ਹੈ ਜੀ ਉਹਨਾਂ ਦੀ ਬਦਲੀ ਹੂੰ ਇਸ ਕਰਕੇ ਉਹ ਕਿਸੇ ਵੇਲੇ ਵੀ ਇਹਨੂੰ ਸੈਨੇਟ ਨੂੰ ਤੇ ਪੰਜਾਬ ਯੂਨੀਵਰਸਿਟੀ ਨੂੰ ਇਹਨੂੰ ਆਪਣੇ ਕੰਟਰੋਲ ਕੇਂਦਰੀਕਰਨ ਕਰਨਾ ਚਾਹੁੰਦੇ ਨੇ ਕੇਂਦਰੀਕਰਨ ਕਰਕੇ ਉਹ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ ਉਥੇ ਜਿਹੜੀ ਵਿੱਦਿਆ ਨੀਤੀ 2020 ਵਾਲੀ ਉਹਨੂੰ ਲਾਗੂ ਕਰਨਗੇ ਉਹ ਤੇ ਦਾ ਫਿਰਕਾ ਬਰਤ ਜਾਣਗੇ ਲੱਗਦਾ ਹੈ ਦੋਵਾਂ ਉਧੜਾ ਚੱਲ ਗਿਆ ਇਸ ਕਰਕੇ ਤੋਂ ਖਬਰਦਾਰ ਰਹਿਣਾ ਤਹੀ ਤੱਕ ਚੱਕਣਾ ਨਹੀਂ ਰਹਿਣਾ ਚਾਹੀਦਾ ਜਦੋਂ ਤੱਕ ਵੀ ਜਿਹੜਾ ਵੀ ਤੁਸੀਂ ਫੈਸਲਾ ਕਰਨਾ ਹੈ ਉਹ ਲਿਖਤੀ ਨਹੀਂ ਮਿਲਦਾ ਉਹਨਾਂ ਚਿਰ ਉਹਨਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਅਸੀਂ ਆਪਣੀ ਸਲਾਹ ਹੀ ਦੇ ਸਕਦੇ ਹਾਂ ਬਾਕੀ ਕਿਹਾ ਵੀ ਡਟੇ ਰਹੋ ਸਾਥੀ ਅਸੀਂ ਤੁਹਾਡੇ ਨਾਲ ਯੋਗ ਦੇਣ ਦਾ ਭਰੋਸਾ ਦਿੱਤਾ ਵੀ ਜਿੰਦ ਤੱਕ ਹਾਂਜੀ ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ ਅਸੀਂ ਕੱਲ ਨੂੰ ਸੰਗਰੂਪ ਦੇ ਵਿੱਚ ਕਰ ਰਹੇ ਹਾਂ ਜਿਹੜੀਆਂ ਸਜਾਵਾਂ ਪੂਰੀਆਂ ਹੋ ਗਈਆਂ ਚਾਹੀਦੀਆਂ ਨੇ ਤੁਹਾਨੂੰ ਦੇਖ ਕੇ ਦੀਏ ਤੁਹਾਨੂੰ ਕੋਈ ਸਹਿਯੋਗ ਸਾਥੀਕਰ ਹੈ ਕੋਮੇ ਦੇਖ ਕੇ ਉਹਨਾਂ ਦੀ ਸੰਗਰੂਪ ਦੇ ਵਿੱਚ ਕਰ ਰਹੇ ਹਾਂ ਤੇ ਜਿਹੜੀਆਂ ਯੂਨੀਵਰਸਿਟੀ ਦੇ ਲੱਗਦੇ ਤੇ ਵੀ ਅਸੀਂ ਗੱਲ ਕਰਾਂਗੇ ਉਹ ਕੱਲ ਨੂੰ ਪ੍ਰੋਗਰਾਮ ਤੇ ਕੱਲ ਵੀ ਦੇਖੀਏ ਵੀ ਤੁਹਾਡਾ ਵੀ ਕੋਈ ਨੰਬਰ ਆਰ ਇੱਕ ਅਦਾ ਬਦਲ ਰਹੇ ਠੀਕ ਜੀ ਪਹੁੰਚਿਓ ਕੀ ਕੁਝ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਔਰ ਕੀ ਵਿਚਾਰ ਚਰਚਾ ਹੋਈ ਦੇਖੋ ਮਦਿਆਰਥੀਆਂ ਦਾ ਜਿਹੜਾ ਗ੍ਰਾਮ ਹੈ ਜਿਹੜਾ ਇਹਨਾਂ ਨੇ ਕੀਤਾ ਗ੍ਰਾਮ ਕੇਂਦਰ ਦਾ ਜਿਹੜਾ ਇਹ ਫੈਸਲਾ ਸੀ ਸੈਨੇਟ ਨੂੰ ਉਹ ਛੋਟਾ ਕਰਨ ਦਾ ਜਾਂ ਸੈਨੇਟ ਦੇ ਬਾਰੇ ਕੋਈ ਵਿਚਾਰ ਚਰਚਾ ਦੇ ਵਾਸਤੇ ਨੋਟਿਸ ਭੇਜਿਆ ਸੀ ਉਹ ਭਾਵੇਂ ਕੇਂਦਰ ਨੇ ਵਾਪਸ ਲੈ ਲਿਆ ਪਰ ਅਸੀਂ ਇਹਨਾਂ ਨੂੰ ਸੁਲਾਹ ਦਿੱਤੀ ਹੈ ਵੀ ਇਸ ਗੱਲ ਤੇ ਕਾਫੀ ਨਹੀਂ ਹੈ ਇਹ ਗੱਲ ਜੇ ਉਹਨਾਂ ਨੇ ਵਾਪਸ ਲੈ ਲਿਆ ਤਾਂ ਨੀਅਤ ਨਹੀਂ ਹੈ ਜੀ ਉਹਨਾਂ ਦੀ ਬਦਲੀ ਹੂੰ ਇਸ ਕਰਕੇ ਉਹ ਕਿਸੇ ਵੇਲੇ ਵੀ ਇਹਨੂੰ ਸੈਨੇਟ ਨੂੰ ਤੇ ਪੰਜਾਬ ਯੂਨੀਵਰਸਿਟੀ ਨੂੰ ਇਹਨੂੰ ਆਪਣੇ ਕੰਟਰੋਲ ਤੇ ਕੇਂਦਰੀਕਰਨ ਕਰਨਾ ਚਾਹੁੰਦੇ ਨੇ ਕੇਂਦਰੀਕਰਨ ਕਰਕੇ ਉਹ ਕਾਰਕੁਲੇਟਿਵ ਦੇ ਹਵਾਲੇ ਕਰਨਾ ਚਾਹੁੰਦੇ ਨੇ ਉਹ ਤੇ ਜਿਹੜੀ ਦਿੱੱਯਾ ਦਿੱਤੀ 2020 ਵਾਲੀ ਉਹਨੂੰ ਲਾਗੂ ਕਰਨਗੇ ਉਹ ਇਹਦਾ ਸਿੱਕਾ ਬਰਸਤ ਲੈਣਾ ਗੱਡਾ ਉਹ ਉੱਠਾ ਸਕਦੇ ਆ ਇਸ ਕਰਕੇ ਤੋਂ ਖਬਰਦਾਰ ਰਹਿਣਾ ਚਾਹੀਦਾ ਤੇ ਚਤਨਾ ਰਹਿਣਾ ਚਾਹੀਦਾ ਜਦੋਂ ਤੱਕ ਵੀ ਜਿਹੜਾ ਵੀ ਤੁਸੀਂ ਫੈਸਲਾ ਕਰਨਾ ਕੋ ਲਿਫਟ ਨਹੀਂ ਮਿਲਦਾ ਉਹਨਾਂ ਚਿਰ ਉਹਨਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਅਸੀਂ ਆਪਣੀ ਸਲਾਹ ਹੀ ਦੇ ਸਕਦੇ ਆ ਬਾਕੀ ਕਿਹਾ ਵੀ ਡਟੇ ਰਹੋ ਸਾਥੀ ਅਸੀਂ ਤੁਹਾਡੇ ਨਾਲ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਵੀ ਜਿੰ ਤੱਕ ਹਾਂਜੀ ਸਹਿਯੋਗ ਦੇਣ ਦਾ ਭਰੋਸਾ ਵੀ ਦਿੱਤਾ ਹੈ ਅਸੀਂ ਕੱਲ ਨੂੰ ਤੋਂ ਰੂਪ ਦੇ ਵਿੱਚ ਕਰ ਰਹੇ ਹਾਂ ਜਿਹੜੀਆਂ ਸਜਾਵਾਂ ਪੂਰੀਆਂ ਹੋ ਗਈਆਂ ਕੈਦੀਆਂ ਨਹੀਂ ਭਾਵੇਂ ਤੇ ਕੈਦੀਆਂ ਭਾਵੇਂ ਕੋਈ ਸਰਦ ਸਾਹਿਦ ਕਰ ਰਹੇ ਹਾਂ ਭਾਵੇਂ ਦੇਖੋ ਕਿ ਉਹਨਾਂ ਦੀ ਤੋਂ ਰੂਪ ਦੇ ਵਿੱਚ ਕਰ ਰਹੇ ਹਾਂ ਤੇ ਜਿਹੜੀਆਂ ਯੂਨੀਵਰਸਿਟੀ ਦੇ ਮਕਸਦੇ ਵੀ ਅਸੀਂ ਕੱਲ ਨੂੰ ਕਰਾਂਗੇ ਉਹ ਕੱਲ ਨੂੰ ਪ੍ਰੋਗਰਾਮ ਤੇ ਕੱਲ ਵੀ ਦੇਖੀਏ ਵੀ ਤੁਹਾਡਾ ਕੋਈ ਨੰਬਰ ਹੋਣਾ ਇੱਕ ਅੱਧਾ ਬਜ਼ਾਰ ਹੋਵੇ ਠੀਕ ਜੋ ਪਹੁੰਚਿਓ ਕੀ ਕੁਝ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਔਰ ਕੀ ਵਿਚਾਰ ਚਰਚਾ ਹੋਈ ਦੇਖੋ ਵਿਦਿਆਰਥੀਆਂ ਦਾ ਜਿਹੜਾ ਪ੍ਰੋਗਰਾਮ ਹੈ ਜਿਹੜਾ ਇਹਨਾਂ ਨੇ ਕੀਤਾ ਪ੍ਰੋਗਰਾਮ ਨੂੰ ਕੇਂਦਰ ਦਾ ਜਿਹੜਾ ਇਹ ਫੈਸਲਾ ਸੀ ਸੈਨੇਟ ਨੂੰ ਉਹ ਛੋਟਾ ਕਰਨ ਦਾ ਜਾਂ ਫੈਂਡ ਦੇ ਬਾਰੇ ਕੋਈ ਵਿਚਾਰ ਚਰਚਾ ਦੇ ਵਾਸਤੇ ਨੋਟਿਸ ਭੇਜਿਆ ਸੀ ਉਹ ਭਾਵੇਂ ਕੇਂਦਰ ਨੇ ਵਾਪਸ ਲੈ ਲਿਆ ਪਰ ਅਸੀਂ ਇਹਨਾਂ ਨੂੰ ਸਲਾਹ ਦਿੱਤੀ ਹੈ ਵੀ ਇਸ ਗੱਲ ਤੇ ਕਾਫੀ ਨਹੀਂ ਹੈ ਇਹ ਗੱਲ ਜੇ ਉਹਨਾਂ ਨੇ ਵਾਪਸ ਲੈ ਲਿਆ ਤਾਂ ਨੀਅਤ ਨਹੀਂ ਹੈ ਜੀ ਉਹਨਾਂ ਦੀ ਬਦਲੀ ਹੂੰ ਇਸ ਕਰਕੇ ਉਹ ਕਿਸੇ ਵੇਲੇ ਵੀ ਇਹਨੂੰ ਸੈਨੇਟ ਨੂੰ ਤੇ ਪੰਜਾਬ ਯੂਨੀਵਰਸਿਟੀ ਨੂੰ ਇਹਨੂੰ ਆਪਣੇ ਕੰਟਰੋਲ ਤੇ ਕੇਂਦਰੀਕਰਨ ਕਰਨਾ ਚਾਹੁੰਦੇ ਨੇ ਕੇਂਦਰੀਕਰਨ ਕਰਕੇ ਉਹ ਕਾਰਕੁਲੇਟ ਦੇ ਹਵਾਲੇ ਕਰਨਾ ਚਾਹੁੰਦੇ ਨੇ ਉਹਨਾਂ ਤੇ ਜਿਹੜੀ ਦਿੱਤੀ 2020 ਵਾਲੀ ਉਹਨੂੰ ਲਾਗੂ ਕਰਨਗੇ ਉਹ ਇਹਦਾ ਫਿਰਕਾ ਬਰਸਤੀ ਜਾਣਾ ਗੱਲ ਦਾ ਉਹ ਉੱਠਾ ਸਕਦੀ ਹੈ ਇਸ ਕਰਕੇ ਤੋਂ ਖਬਰਦਾਰ ਰਹਿਣਾ ਚਾਹੀਦਾ ਤੇ ਚਪਨਾ ਰਹਿਣਾ ਚਾਹੀਦਾ ਜਦੋਂ ਤੱਕ ਵੀ ਜਿਹੜਾ ਵੀ ਤੁਸੀਂ ਫੈਸਲਾ ਕਰਨਾ ਹੈ ਉਹ ਲਿਖਤੀ ਨਹੀਂ ਮਿਲਦਾ ਉਹਨਾਂ ਚਿਰ ਉਹਨਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਅਸੀਂ ਆਪਣੀ ਸਲਾਹ ਹੀ ਦੇ ਸਕਦੇ ਹਾਂ ਬਾਕੀ ਕਿਹਾ ਵੀ ਡਟੇ ਰਹੋ ਸਾਥੀਓ ਅਸੀਂ ਤੁਹਾਡੇ ਨਾਲ ਸਹਿਯੋਗ ਦੇ ਦਿੰਦਾ ਭਰੋਸਾ ਦਿੱਤਾ ਵੀ ਜਿੰਨਾ ਤੱਕ ਹਾਂਜੀ ਸਹਿਯੋਗ ਦੇ ਦਿੰਦਾ ਭਰੋਸਾ ਵੀ ਦਿੱਤਾ ਹੈ ਅਸੀਂ ਕੱਲ ਨੂੰ ਤੋਂ ਰੂਪ ਦੇ ਵਿੱਚ ਕਰ ਰਹੇ ਹਾਂ ਜਿਹੜੀਆਂ ਸਜਾਵਾਂ ਪੂਰੀਆਂ ਹੋ ਗਈਆਂ ਕੈਦੀਆਂ ਨਹੀਂ ਭਾਵੇਂ ਤੇ ਕੈਦੀਆਂ ਤੋਂ ਮੇ ਕੋਈ ਸਰਦ ਸਾਹਿਦ ਕਰ ਹੈ ਕੋਮੇ ਦੇਖ ਕੇ ਉਹਨਾਂ ਦੀ ਤੋਂ ਰੂਪ ਦੇ ਵਿੱਚ ਕਰ ਰਹੇ ਹਾਂ ਤੇ ਜਿਹੜੀਆਂ ਯੂਨੀਵਰਸਿਟੀ ਦੇ ਲੱਗਦੇ ਤੇ ਵੀ ਅਸੀਂ ਕੱਲ ਨੂੰ ਰੱਖਾਂਗੇ ਉਹ ਕਰਨ ਨੂੰ ਪ੍ਰੋਗਰਾਮ ਤੇ ਕਾਲ ਵੀ ਦੇਖੀਓ ਵੀ ਤੁਹਾਡਾ ਕੋਈ ਨੰਬਰ ਆ ਰਿਹਾ ਇਕੱਤਾ ਬਜ਼ਾਰ ਹੁੰਦਾ ਠੀਕ ਠੀਕ